ਬਹੁਤ ਹੀ ਸਤਿਕਾਰਯੋਗ ਜਰਨਲਿਸਟ ਸਾਹਿਬ, ਸਾਡੀ ਬੇਨਤੀ ਤੇ ਤੁਹਾਡਾ ਇੱਥੇ ਪੁੱਜਣ ਲਈ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਮੇਰੇ ਨਾਲ ਜਲੰਧਰ ਜ਼ਿਲ੍ਹੇ ਦੇ ਐਕਟਿੰਗ ਸਾਡੇ ਜਥੇਬੰਦੀ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਬਜੂਹਾ ਜੀ ਬੈਠੇ ਨੇ। ਉਹਨਾਂ ਦੇ ਨਾਲ ਕਪੂਰਥਲਾ ਜ਼ਿਲ੍ਹੇ ਦੇ ਜ਼ਿਲ੍ਹਾ ਐਕਟਿੰਗ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਬੈਠੇ ਨੇ। ਜ਼ਿਲ੍ਹਾ ਜਲੰਧਰ ਸ਼ਹਿਰੀ ਦੇ ਪ੍ਰਧਾਨ ਸਰਦਾਰ ਗੁਰਮੁਖ ਸਿੰਘ ਬਾਜਵਾ ਜੀ ਬੈਠੇ ਹੈ ਤੇ ਸਾਡੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਵਾਲੇ ਭਾਈ ਸਰਬਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਜ਼ਿਲ੍ਹੇ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ। ਇੱਕ ਬੜਾ ਬਵਾਲ ਜਿਹੜਾ ਆ ਪੂਰੇ ਦੇਸ਼ ਦੇ ਵਿੱਚ ਮੀਡੀਆ ਦੇ ਇੱਕ ਹਿੱਸੇ ਵੱਲੋਂ ਉਠਾਇਆ ਗਿਆ। ਪਾਰਟੀ ਪ੍ਰੈਜ਼ੀਡੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਕੱਲ੍ਹ ਕਰਨਾਲ ਦੇ ਵਿੱਚ ਸਨ। ਉੱਥੋਂ ਅਸੀਂ ਪੰਜ ਜਗ੍ਹਾ ਤੋਂ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਤੇ ਉੱਥੇ ਇੱਕ ਪੱਤਰਕਾਰ ਸਾਹਿਬ ਨੇ ਕੰਗਣਾ ਰਣੌਤ ਬਾਰੇ ਸਵਾਲ ਕੀਤਾ ਤੇ ਉਹਦੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਜੋ ਆਖਿਆ, ਉਹਦਾ ਬਿਲਕੁਲ ਦੂਸਰਾ ਮੀਨਿੰਗ ਖੜ੍ਹਾ ਕਰਕੇ ਉਹਨਾਂ ਦੀ ਗੱਲ ਨੂੰ ਉਛਾਲਿਆ ਗਿਆ। ਸਭ ਤੋਂ ਪਹਿਲਾਂ ਤਾਂ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਸਿੱਖ ਗੁਰੂ ਸਾਹਿਬਾਨ ਦੇ ਫਲਸਫੇ ਤੇ ਚੱਲਣ ਵਾਲੀ ਤੇ ਉਸ ਨੂੰ ਮੰਨਣ ਵਾਲੀ ਅਸੂਲ ਪ੍ਰਸਤ ਪਾਰਟੀ ਹੈ। ਤੇ ਸਿੱਖ ਫਲਸਫਾ ਕੀ ਕਹਿੰਦਾ ਹੈ, ਬੀਬੀਆਂ ਬਾਰੇ ਕੀ ਕਹਿੰਦਾ ਹੈ? ਸਾਡੇ ਗੁਰੂ ਸਾਹਿਬਾਨ ਨੇ ਉਚਾਰਨ ਕੀਤਾ, "ਸੋ ਕਿਉ ਮੰਦਾ ਆਖੀਏ ਜਿਤ ਜਾਮੇ ਰਾਜਾਨ।" ਔਰਤ ਦਾ ਮਾਣ ਸਤਿਕਾਰ ਸਾਡਾ ਧਰਮ ਤੇ ਸਾਡਾ ਫਲਸਫਾ ਤੇ ਸਾਡਾ ਅਕੀਦਾ ਸਾਨੂੰ ਸਿਖਾਉਂਦਾ ਹੈ। ਤੇ ਇਸ ਗੱਲ ਨੂੰ ਦੇਖਦੇ ਹੋਏ ਮਾਨ ਸਾਹਿਬ ਦੀ ਸਪੀਚ ਤੇ ਟਿੱਪਣੀ ਕਰਦੀ ਹੋਈ ਬੀਬੀ ਕੰਗਣਾ ਰਣੌਤ ਜੀ ਬੋਲਦੇ ਨੇ ਕਿ ਮੈਨੂੰ ਤਾਂ ਰੇਪ ਦੀਆਂ ਧਮਕੀਆਂ ਆ ਰਹੀਆਂ ਨੇ। ਤੁਸੀਂ ਗੌਰ ਨਾਲ ਸੁਣਿਓ ਉਹ ਕਲਿੱਪ ਜਿਹਦੇ ਵਿੱਚ ਪ੍ਰਧਾਨ ਸਾਹਿਬ ਬੋਲਦੇ ਨੇ, ਗੌਰ ਨਾਲ ਸੁਣਿਓ, ਕਿਧਰੇ ਵੀ ਇਸ ਤਰ੍ਹਾਂ ਦੀ ਜਿਹੜੀ ਨੀਵੇਂ ਸ਼ਬਦ ਨਹੀਂ ਵਰਤੇ ਗਏ। ਮਤਲਬ ਜਾਣ ਬੁੱਝ ਕੇ ਪੋਲੀਟੀਕਲਾਈਜ਼ਡ ਕੀਤਾ ਜਾ ਰਿਹਾ, ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ, ਜਿਵੇਂ ਕੰਗਣਾ ਰਣੌਤ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਸਿੱਖਾਂ ਨੂੰ ਬਦਨਾਮ ਕਰਨ ਲਈ, ਪੰਜਾਬੀਆਂ ਨੂੰ ਬਦਨਾਮ ਕਰਨ ਲਈ ਕੰਗਣਾ ਰਣੌਤ ਕਹਿ ਰਹੀ ਹੈ। ਔਰ ਇੱਥੇ ਵੀ ਝੂਠਾ ਦੋਸ਼ ਜਿਹੜਾ ਆ ਕੰਗਣਾ ਰਣੌਤ ਵੱਲੋਂ ਲਾਇਆ ਜਾ ਰਿਹਾ। ਕੰਗਣਾ ਰਣੌਤ ਨੇ ਇੱਕ ਟਵੀਟ ਕੀਤਾ, ਕਹਿੰਦੀ ਰੇਪ ਵਾਲੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਸਾਡੀ ਇੰਡਸਟਰੀ ਦੇ ਵਿੱਚ ਇਹ ਆਮ ਗੱਲ ਹੈ ਤੇ ਸਾਨੂੰ ਇਹਦੇ ਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ, ਮੈਂ ਵੀ ਸਹਿਣ ਕੀਤਾ।
ਤੇ ਉਹੀ ਕੰਗਣਾ ਰਣੌਤ ਬੋਲਦੀ ਆ, ਜਿਹੜਾ ਕਿਸਾਨ ਅੰਦੋਲਨ ਹੋਇਆ ਉਹਦੇ ਤੇ ਟਿੱਪਣੀ ਕਰਦੀ, ਥੋੜ੍ਹੇ ਦਿਨ ਪਹਿਲਾਂ ਟਿੱਪਣੀ ਕੀਤੀ ਕਿ ਕਿਸਾਨ ਅੰਦੋਲਨ ਦੌਰਾਨ ਤਾਂ ਉੱਥੇ ਰੇਪ ਹੋਏ ਆ। ਸਮੁੱਚੇ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਲੀ ਗੱਲ। ਨੈਚੁਰਲੀ ਕਿਸਾਨ ਅੰਦੋਲਨ ਪੰਜਾਬੀਆਂ ਦਾ ਵੱਡਾ ਅੰਦੋਲਨ ਸੀ, ਪੰਜਾਬ ਦੇ ਕਿਸਾਨਾਂ ਦਾ ਵੱਡਾ ਅੰਦੋਲਨ ਹੋਇਆ। ਉਹਦੇ ਨੇ ਉਹਨੂੰ ਛਟਿਆਉਣਾ, ਉਹਨੂੰ ਬਦਨਾਮ ਕਰਨਾ, ਇਹ ਗੱਲ ਉਹਨੂੰ ਰੇਪ ਵਰਗੀ ਘਟਨਾ ਨਾਲ ਜੋੜਨਾ, ਇਸ ਗੱਲ ਤੇ ਤਲਖੀ ਵੀ ਆਉਂਦੀ ਹੈ। ਤੇ ਮਾਨ ਸਾਹਿਬ ਨੇ ਇਸ ਸੰਦਰਭ 'ਚ ਕਿਹਾ, ਜਦੋਂ ਪੱਤਰਕਾਰ ਨੇ ਪੁੱਛਿਆ ਕਿ ਬੀਬੀ ਕੰਗਣਾ ਨੇ ਕਿਸਾਨ ਅੰਦੋਲਨ ਬਾਰੇ ਆ ਰੇਪ ਵਾਲੀ ਗੱਲ ਕਹੀ ਹੈ, ਤਾਂ ਪ੍ਰਧਾਨ ਸਾਹਿਬ ਕਹਿੰਦੇ ਵੀ ਬੀਬੀ ਨੂੰ ਪੁੱਛ ਲਓ ਭਾਈ, ਉਹਨਾਂ ਨੇ ਤਾਂ ਪਹਿਲਾਂ ਟਵੀਟ ਕੀਤਾ ਕਿ ਸਾਨੂੰ ਬਾਲੀਵੁੱਡ 'ਚ ਫੇਸ ਕਰਨਾ ਪੈਂਦਾ, ਇਹ ਤਾਂ ਉਹਦਾ ਤਜਰਬਾ ਹੋ ਸਕਦਾ, ਅਸੀਂ ਇਹਦੇ ਬਾਰੇ ਕੀ ਕਹਿ ਸਕਦੇ, ਉਹਨੂੰ ਪੁੱਛੋ ਜਾ ਕੇ। ਮਤਲਬ ਇਸੇ ਅਸੀਂ ਪਾਰਟੀ ਵੱਲੋਂ ਇਹ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਔਰਤ ਸਮਾਜ ਨੂੰ ਸਾਡੀ ਪਾਰਟੀ ਬਹੁਤ ਰਿਸਪੈਕਟ ਦਿੰਦੀ ਹੈ। ਜਿਨ੍ਹਾਂ ਨੇ ਹਿਸਟਰੀ ਪੜ੍ਹੀ ਉਹਨਾਂ ਨੂੰ ਪਤਾ ਅਬਦਾਲੀ ਨੇ ਕਿੰਨੇ ਹਮਲੇ ਕੀਤੇ ਦੇਸ਼ ਤੇ, ਸਾਰੇ ਹੀਰੇ ਜਵਾਹਰਾਤ ਲੈ ਜਾਂਦਾ ਸੀ ਤੇ ਇਹ ਸਾਡੇ ਦੇਸ਼ ਦੀਆਂ ਬੀਬੀਆਂ ਨੂੰ ਵੀ ਲੈ ਜਾਂਦਾ ਸੀ, ਲਿਜਾ ਕੇ ਬਗਦਾਦ ਦੇ ਵਿੱਚ ਟਕੇ ਟਕੇ ਨੂੰ ਬੋਲੀ ਲਾਉਂਦਾ ਸੀ। ਉਹ ਤਾਂ ਸਿੱਖ ਬੀਬੀਆਂ ਨਹੀਂ ਸੀ, ਪਰ ਉਹਨਾਂ ਨੂੰ ਛੁਡਾ ਕੇ ਕੌਣ ਲਿਆਉਂਦਾ ਸੀ? ਗੁਰੂ ਦਾ ਖਾਲਸਾ ਵਾਪਸ ਘਰ ਤੱਕ ਛੱਡ ਕੇ ਆਉਂਦੇ ਸੀ। ਸਾਡਾ ਸਿੱਖ ਕੌਮ ਦਾ ਕਿਰਦਾਰ ਇਹੋ ਜਿਹਾ ਹੈ, ਮਤਲਬ ਸਾਡਾ ਕਿਰਦਾਰ ਕਿਸੇ ਦੀ ਇੱਜ਼ਤ ਆਬਰੂ ਤੇ ਚਿੱਕੜ ਉਛਾਲਣਾ ਨਹੀਂ ਹੈ। ਤੁਹਾਡੇ ਜਰੀਏ ਅਸੀਂ ਦੁਨੀਆ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸਾਡਾ ਕਿਰਦਾਰ ਤਾਂ ਇੱਜ਼ਤਾਂ ਬਚਾਉਣ ਵਾਲਿਆਂ 'ਚ ਆ। ਤੇ ਜੇ ਬੀਬੀ ਕੰਗਣਾ ਰਣੌਤ ਜਿਹੜੀ ਫਿਕਰਮੰਦ ਹੈ ਕਿ ਮੈਨੂੰ ਤਾਂ ਰੇਪ ਦੀਆਂ ਧਮਕੀਆਂ ਮਿਲਦੀਆਂ, ਲੈ ਤੁਹਾਡੇ ਰਾਹੀਂ ਮੀਡੀਆ ਰਾਹੀਂ ਅਸੀਂ ਉਹਦੇ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਬੀਬਾ ਜੀ, ਤੁਸੀਂ ਭਾਵੇਂ ਸਾਡੇ ਬਾਰੇ, ਪੰਜਾਬੀਆਂ ਬਾਰੇ ਕੁਝ ਵੀ ਬੋਲਦੇ ਹੋ, ਸਾਨੂੰ ਬਦਨਾਮ ਕਰਨ ਲਈ ਕੁਝ ਵੀ ਆਖਦੇ ਹੋ, ਪਰ ਅਸੀਂ ਸਿੱਖ ਕੌਮ ਦੀ ਤਰਫੋਂ, ਪੰਥ ਦੀ ਤਰਫੋਂ ਤੁਹਾਡੇ ਨਾਲ ਵਾਅਦਾ ਕਰਦੇ ਆ, ਸਾਡੇ ਚਾਰ ਜਿਹੜੇ ਆ ਸਿੱਖ ਨੌਜਵਾਨ ਆਪਦੀ ਸਿਕਿਉਰਿਟੀ 'ਚ ਰੱਖ ਲਓ। ਦੁਨੀਆ ਭਰ 'ਚ ਕੋਈ ਜੰਮਿਆ ਨਹੀਂ ਬੀਬੀ ਕੰਗਣਾ ਰਣੌਤ ਦੀ ਕੋਈ ਹਵਾ ਵੱਲ ਵੀ ਝਾਕ ਜਵੇ, ਉਹਦੀ ਇੱਜ਼ਤ ਵੱਲ ਵੀ ਝਾਕ ਜਵੇ। ਅਸੀਂ ਇੰਨਾ ਇੱਜ਼ਤ ਮਾਣ ਸਤਿਕਾਰ ਦਿੰਦੇ ਹਾਂ ਔਰਤ ਜਾਤ। ਸੋ ਇਸ ਗੱਲ ਦਾ ਸਾਨੂੰ ਬੜਾ ਰੋਸ ਹੈ ਜਿਹੜਾ ਨਜਾਇਜ਼ ਕਿਹਾ ਗਿਆ। ਹੁਣ ਇਹੀ ਬੀਬੀ ਕੰਗਣਾ ਰਣੌਤ ਜਿਹੜੀ ਕਹਿੰਦੀ ਹੈ ਪੰਜਾਬ ਤਾਂ ਅੱਤਵਾਦ ਦਾ ਅੱਡਾ ਹੈ, ਇਹੀ ਬੀਬੀ ਕੰਗਣਾ ਰਣੌਤ ਜਿਹੜੀ ਕਿਸਾਨ ਅੰਦੋਲਨ ਨੂੰ ਰੇਪ ਨਾਲ ਜੋੜਦੀ ਹੈ, ਅੱਤਵਾਦ ਨਾਲ ਜੋੜਦੀ ਹੈ, ਇਹੀ ਬੀਬੀ ਕੰਗਣਾ ਰਣੌਤ ਜਿਹੜੀ ਐਮਰਜੈਂਸੀ ਫਿਲਮ ਬਣਾਉਂਦੀ ਹੈ, ਰਾਈਟਰ ਵੀ ਆਪ, ਡਾਇਰੈਕਟਰ ਵੀ ਆਪ, ਹੀਰੋਇਨ ਵੀ ਆਪ, ਡਾਇਲੋਗ ਵੀ ਆਪ ਦੇ, ਸਾਰਾ ਕੁਝ ਹੀ ਆਪ ਦਾ, ਤੇ ਉਹਦੇ ਵਿੱਚ ਸਿੱਖ ਨੂੰ, ਸਿੱਖ ਕੌਮ ਨੂੰ ਇੰਟਰਨੈਸ਼ਨਲ ਲੈਵਲ ਤੇ ਬਦਨਾਮ ਕਰਨ ਦੀ ਨੀਤੀ ਤੇ ਚੱਲੀ ਹੋਈ ਹੈ। ਅਸੀਂ ਤਾਂ ਪ੍ਰਮਾਤਮਾ ਤੋਂ ਜੀ, ਵਾਹਿਗੁਰੂ ਦੇ ਚਰਨਾਂ 'ਚ ਵੀ ਬੇਨਤੀਆਂ ਕਰਦੇ, ਪ੍ਰਮਾਤਮਾ ਤੋਂ ਮੰਗਦੇ ਆ ਕਿ ਬੀਬੀ ਕੰਗਣਾ ਰਣੌਤ ਨੂੰ ਸੁਮੱਤ ਬਖਸ਼ੇ, ਜਿਹੜੀ ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਬਦਨਾਮ ਕਰਨ ਤੇ ਤੁਰੀ ਹੋਈ ਹੈ, ਸਾਨੂੰ ਉਹਦਾ ਰੋਸ ਹੈ।
ਤੇ ਜੋ ਕੁਝ ਉਹ ਪੰਜਾਬੀਆਂ ਬਾਰੇ ਆਖ ਰਹੀ ਹੈ, ਜੋ ਕੁਝ ਸਿੱਖਾਂ ਬਾਰੇ ਆਖ ਰਹੀ ਹੈ, ਅਸੀਂ ਮੰਗ ਕਰਦੇ ਹਾਂ ਕਿ ਕੰਗਣਾ ਰਣੌਤ ਨੂੰ ਮਾਫੀ ਮੰਗਣੀ ਚਾਹੀਦੀ। 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਐਮਰਜੈਂਸੀ ਫਿਲਮ ਦੇ ਵਿੱਚ ਜੋ ਕੁਝ ਕਿਹਾ ਗਿਆ, ਜਿੰਨਾ ਕੁ ਉਹਨਾਂ ਦਾ ਟੀਜ਼ਰ ਆਇਆ, ਬਹੁਤ ਨਿੰਦਣਯੋਗ ਹੈ। ਅਸੀਂ ਪੰਜਾਬ 'ਚ ਕੰਗਣਾ ਰਣੌਤ ਦੀ ਫਿਲਮ ਨਹੀਂ ਚੱਲਣ ਦੇਵਾਂਗੇ, ਸਰਕਾਰ ਭਾਵੇਂ ਜੋ ਮਰਜ਼ੀ ਕਰ। ਧਰਮਾਂ ਤੋਂ ਉੱਠ ਕੇ, ਜਾਤਾਂ ਤੋਂ ਉੱਠ ਕੇ ਅਸੀਂ ਹਰ ਪੰਜਾਬੀ ਦੀ ਸ਼ਾਨ ਲੋਚਦੇ ਹਾਂ। ਅਸੀਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੇ, ਕਿਸੇ ਬੀਬੀ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੇ। ਮਤਲਬ ਇਹ ਸਾਡੀ ਪਾਰਟੀ ਦਾ ਪੱਖ ਹੈ ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਡੇ ਇਸ ਪੱਖ ਨੂੰ ਜ਼ਰੂਰ ਲੋਕਾਂ ਤੱਕ ਲੈ ਕੇ ਜਾਓ, ਸੰਗਤ ਤੱਕ ਲੈ ਕੇ ਜਾਓ, ਪਤਾ ਲੱਗੇ, ਕਿਉਂਕਿ ਅਸੀਂ ਗੁਰੂ ਦੇ ਆਸ਼ੇ ਤੋਂ ਭਟਕ ਨਹੀਂ ਸਕਦੇ। ਤੇ ਸਾਡੀ ਤਾਂ ਖੁੱਲ੍ਹੀ ਆਫਰ ਬੀਬਾ ਕੰਗਣਾ ਰਣੌਤ ਨੂੰ ਵੀ ਆ ਵੀ ਚਿੰਤਾ ਨਾ ਕਰੇ। ਜ਼ਿੰਮੇਵਾਰੀ ਨਾਲ ਆਖ ਰਹੇ ਹਾਂ, ਜਿਹੜਾ ਉਹ ਡਰਦੀ ਹੈ ਨਾ ਕਿ ਮੈਨੂੰ ਰੇਪ ਦੀਆਂ ਧਮਕੀਆਂ ਆਉਂਦੀਆਂ, ਨਾ ਧਮਕੀਆਂ ਦੇਣ ਵਾਲੇ ਖੜਨਗੇ, ਸਾਨੂੰ ਮੌਕਾ ਦੇਵੇ, ਚਾਰ ਸਿੰਘ ਕਰਾਂਗੇ ਉਹਦੀ ਸਿਕਿਉਰਿਟੀ 'ਚ ਖੜ੍ਹੇ, ਉਧਰ ਝਾਕ ਵੀ ਜਾਵੇ, ਭਾਵੇਂ ਜੋ ਕੁਝ ਮਰਜ਼ੀ ਬੋਲਦੇ ਆ, ਔਰਤ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰਦੇ, ਉਹਦੀ ਇੱਜ਼ਤ ਸਤਿਕਾਰ ਕਰਦੇ ਹੋਏ ਅਸੀਂ ਆਖਦੇ ਹਾਂ। ਭਾਈ ਜਸਵੰਤ ਸਿੰਘ ਖਾਲੜਾ ਜੀ ਕੌਣ ਸੀ? ਜਿਨ੍ਹਾਂ ਨੇ ਸਟੇਟ ਦਾ ਤਸ਼ੱਦਦ ਨੰਗਾ ਕੀਤਾ ਕਿ ਪੁਲਿਸ ਵਾਲਿਆਂ ਨੇ ਬੇਨਾਮੇ ਕਹਿ ਕੇ, ਇਹਨਾਂ ਦਾ ਐਡਰੈਸ ਹੀ ਕੋਈ ਨਹੀਂ, 25,000 ਨੌਜਵਾਨ ਬੀਬੀਆਂ ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਸਾੜੀਆਂ ਕਬਰਸਤਾਨਾਂ ਦੇ ਵਿੱਚ। ਉਹਨਾਂ ਦੇ ਨਾਮ ਤੇ ਜਿਹੜੀ ਫਿਲਮ ਬਣਦੀ ਹੈ, ਉਹਨੂੰ ਸੈਂਸਰ ਬੋਰਡ ਨਾ ਕਰਦਾ ਹੈ। ਤੁਸੀਂ ਦੇਖੋ, ਸਾਡੇ ਲਈ ਕਿੰਨੀ ਦੁੱਖ ਵਾਲੀ ਗੱਲ ਹੈ। ਤੇ ਜਦੋਂ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਆਉਂਦੀ ਹੈ ਤੇ ਜੇ ਉਸ ਫਿਲਮ ਨੂੰ ਸੈਂਸਰ ਬੋਰਡ ਅਲਾਉ ਕਰਦਾ ਹੈ, ਤਾਂ ਫਿਰ ਜੋ ਅਸੀਂ ਬੋਲਦੇ ਹਾਂ ਕਿ ਸਾਡੇ ਨਾਲ, ਸਿੱਖਾਂ ਦੇ ਨਾਲ ਇਸ ਦੇਸ਼ ਦੇ ਵਿੱਚ ਧੱਕਾ ਹੋ ਰਿਹਾ ਆ। ਦੇਖੋ, ਇਹ ਕੋਈ ਸਿੱਖ ਆਰਗੇਨਾਈਜ਼ ਨਹੀਂ ਹੁੰਦੇ। ਤੁਸੀਂ ਇਹ ਗੱਲ, ਇਹ ਤਾਂ ਦੋ ਤਿੰਨ ਸਿੱਖ ਇਕੱਠੇ ਹੁੰਦੇ ਆ, ਸਲਾਹ ਕਰ ਲੈਂਦੇ ਆ। ਤੁਸੀਂ ਇਹਨਾਂ ਦੀ ਹਿਸਟਰੀ ਤਾਂ ਪੜ੍ਹੀਏ, ਮੈਂ ਪੜ੍ਹ ਰਿਹਾ, ਲਗਾਤਾਰ ਪੜ੍ਹ ਰਿਹਾ। ਮੈਂ ਸਿੱਖ ਨਹੀਂ ਹਾਂ, ਮੇਰਾ ਪਰਿਵਾਰ ਸਿੱਖ ਨਹੀਂ ਹੈ, ਮੇਰਾ ਤਾਂ ਨਾਂ ਵੀ ਰਜਿਸਟਰ 'ਚ ਹਾਲੇ ਤੱਕ ਵੀ ਕੁਮਾਰ ਹੈ, ਮੇਰੀਆਂ MBBS ਦੀ ਡਿਗਰੀ ਤੇ ਕੁਮਾਰ ਹੈ। ਮੈਂ ਤਾਂ ਬਾਅਦ ਵਿੱਚ ਅਡਾਪਟ ਕੀਤਾ, ਸਾਡਾ ਨਹੀਂ। ਪਰ ਮੈਂ ਉਹ ਹਿਸਟਰੀ ਪੜ੍ਹ ਰਿਹਾ, ਮੈਂ ਹੈਰਾਨ ਰਹਿ ਜਾਂਦਾ। ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਦੀ ਹਿਸਟਰੀ ਦੇਖੋ। ਮੱਸਾ ਰੰਗੜ ਜਿਹੜਾ ਕੰਜਰੀਆਂ ਨਚਾਉਂਦਾ ਸੀ ਦਰਬਾਰ ਸਾਹਿਬ 'ਚ, ਉਹ ਕਹਿੰਦਾ ਸਾਰੇ ਸਿੱਖ ਖਤਮ ਕਰਤੇ, ਕੌਣ ਇੱਥੇ ਆਊਗਾ? ਉੱਥੇ ਜਾ ਕੇ ਉਹਦਾ ਸਿਰ ਕਲਮ ਕਰਤਾ। ਦੇਖੋ, ਸਿੱਖ ਕੌਮ ਦਾ ਇਹ ਖਾਸਾ ਆ, ਜ਼ੁਲਮ ਸਹਿੰਦੇ ਨਹੀਂ ਤੇ ਜ਼ੁਲਮ ਕਰਦੇ ਵੀ ਨਹੀਂ, ਤੇ ਜਿਹੜਾ ਕਰਦਾ ਉਹਦੇ ਖਿਲਾਫ ਡਟਦੇ ਵੀ ਆ।